ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਰਮਦਾਸ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਵੀਰ ਜਗਤਾਰ ਸਿੰਘ ਹੋਣਾ ਦੇ ਕੋਲ ਪਹੁੰਚੇ ਆ, ਤਿੰਨ ਨਗ ਦਿਖਾਵਾਂਗੇ। ਦੋ ਨਗ ਜਿਹੜੇ ਸੂਏ ਸਵਾਏ ਆ ਤੇ ਇੱਕ ਗੱਭਣ ਤਿਆਰ ਵੱਛੀ ਪਹਿਲਾ ਹੀ ਸੂਆ। ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਸਾਰੀਆਂ ਦੀ ਜਾਣਕਾਰੀ। ਆਜੋ ਵੀਰ ਜੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਕਿਰਪਾ ਮਹਾਰਾਜ, ਤੁਸੀਂ ਸੁਣਾਓ ਜੀ।
ਕਿਰਪਾ ਚਾਹੀਦੀ ਆ, ਵਧੀਆ ਸਾਡੇ ਵੀ। ਵੀਰ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਈਏ ਕਰੀ।
ਨਾਂ ਜਗਤਾਰ ਸਿੰਘ ਜੇ।
ਹਾਂਜੀ।
ਸ਼ਹਿਰ ਰਮਦਾਸ ਜੇ।
ਠੀਕ ਜੀ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਠੀਕ ਵੀਰ ਜੀ।
ਹਾਂਜੀ, ਫੋਨ ਨੰਬਰ ਸਾਹਮਣੇ ਲਿਖਿਆ ਜੀ।
ਠੀਕ ਹੈ, ਫੋਨ ਨੰਬਰ ਉਹ ਸਾਹਮਣੇ ਲਿਖਿਆ ਹੈ 9115138561 ਵੀਰ ਦਾ ਨੰਬਰ ਜੇ। ਤੇ ਕਿੰਨੇ ਨਗ ਵੀਰ ਜੀ ਅੱਜ ਆਪਣੇ ਕੋਲ?
ਇਹ ਤਿੰਨ ਨਗ ਜੇ।
ਠੀਕ ਜੀ। ਤੇ ਆ ਅੱਛਾ ਜੀ, ਠੀਕ ਆ।
ਇੱਕ ਆ ਪਹਿਲਣ ਵੱਛੀ ਆ, ਪਹਿਲਾ ਸੂਆ ਸੂਣੀ ਜੇ। ਹਾਂਜੀ, ਪਹਿਲਾ ਸੂਣਾ ਜੀ ਵੱਛੀ।
ਇਹ ਪਹਿਲਾ ਸੂਆ ਸੂਣੀ ਆ ਜੇ? ਤੇ ਮੂੰਹੋਂ ਕਿੱਦਾਂ ਜੇ?
ਮੂੰਹ ਛਿੱਗੀ ਜੇ।
ਮੂੰਹੋਂ ਜਿਹੜੀ ਛੇ ਦੰਦ ਆ, ਪਹਿਲਾ ਹੀ ਸੂਆ ਸੂਣੀ।
ਹਾਂਜੀ, ਪਹਿਲਾ।
ਕਿੰਨੇ ਦਿਨ ਬਾਕੀ ਵੀਰ ਜੀ ਇਹਦੇ?
ਇਹ 10 ਦਿਨ ਖੜਦੀ ਵੀਰ ਜੀ।
ਅੱਛਾ, 10 ਕੁ ਦਿਨ ਜਿਹੜੇ ਬਾਕੀ ਆ।
ਹਾਂਜੀ, 10 ਦਿਨ ਖੜਦੀ ਆ।
ਚੰਗੀ ਵਹਿੜ ਆ ਤੇ ਮੂੰਹੋਂ ਜਿਹੜੀ ਛੇ ਦੰਦ ਆ ਤੇ ਕੱਦ ਵਜਨ ਜਿਹੜਾ ਫੁੱਲ ਆ।
ਹਾਂਜੀ, ਛੇ ਦੰਦ।
ਖੋਲੋ ਵੀਰ ਜੀ, ਖੋਲ ਕੇ ਇੱਕ ਵਾਰੀ ਦਿਖਾ ਦਈਏ।
ਖੋਲ ਦੇ, ਖੋਲ ਕੇ ਹੁਣ ਤੋਰ ਦੇ ਪਰਾਂ ਉੱਥੇ ਖੜਾ।
ਤੇ ਬਾਹਰ ਵੀਰ ਦੇ ਰੋਡ ਲੱਗਦਾ ਤੇ ਅੰਦਰ ਅੰਦਰ ਹੀ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਾਂਗੇ।
ਹਾਂਜੀ, ਹੁਣ ਤੋਰ ਦੋ।
ਤੋਰ ਦਿਓ ਵੀਰ ਜੀ। ਚੈੱਕ ਕਰ ਸਕਦੇ ਜਿਹੜਾ ਕੱਦ ਆ ਫੁੱਲ ਵੱਡਾ ਤੇ ਬਾਕੀ ਵਜਨ ਵਜਨ ਚੰਗਾ ਤੇ ਬਣੀ ਵੀ ਕਰਮ ਵਾਲੀ ਚੰਗੀ ਆ।
10 ਦਿਨ ਖੜਦੀ।
ਤੇ 10 ਦਿਨ ਅਜੇ ਬਾਕੀ ਆ, ਢਿੱਲਾਂ ਢੁੱਲਾਂ ਚੰਗੀਆਂ, ਹੋਰ ਬਣ ਜੂਗੀ ਕਰਮ ਵਾਲੀ। ਚੈੱਕ ਕਰ ਸਕਦੇ, ਬਾਕੀ ਡਰਦੀ ਆ ਥੋੜਾ ਜਿਹਾ, ਗੱਲ ਹੋਰ ਕੋਈ ਨਹੀਂ ਹੈ।
ਠੀਕ ਜੀ।
ਤੇ ਤੋਰਾ ਤੋਰਾ ਜਿਹੜਾ ਇੱਕ ਨੰਬਰ ਆ। ਤੇ ਇਹਦਾ ਰੇਟ ਵੀਰ ਜੀ ਆਪਾਂ ਕੀ ਕਰ ਦੇਣਾ ਜੀ?
ਮੁੱਲ ਦੇ ਵਿੱਚ ਲੱਖ ਰੁਪਏ, ਲੱਖ ਹੀ ਕਰਦੇ ਜੇ ਵੱਛੀ ਦਾ।
ਅੱਛਾ ਜੀ, ਤੇ ਬਿਲਕੁਲ ਜਾਇਜ਼ ਕਿੱਥੇ ਕੁ ਛੱਡ ਦੇਣੀ ਆਪਾਂ?
ਹਾਂਜੀ, ਯਾਰ 70,000 ਦੀ ਛੱਡ ਜਾਂਗੀ।
70,000 ਦੀ?
70,000 ਦੀ ਵੱਛੀ ਇਹੋ ਜਿਹੀ ਮਿਲਦੀ ਨਹੀਂ ਬਾਹਰੋਂ 70,000 ਦੀ। 30 ਕਿਲੋ ਦੁੱਧ ਕੱਢਣਾ ਵੱਛੀ ਨੇ।
ਬਿਲਕੁਲ ਜੀ ਬਿਲਕੁਲ, ਚਲੋ ਚੰਗੀ ਆ ਜਿੰਨੀ ਹੈਗੀ ਆ।
30 ਕਿਲੋ ਵੱਛੀ ਦੁੱਧ ਕੱਢੂਗੀ ਤੇ ਹਾਂ, ਛੋਟ ਹੀ ਹੋਣੀ ਵੀਰ ਜੀ, ਛੋਟ ਹੀ।
ਤੇ ਹਾਂ ਨਾ ਇਹ 70,000 ਦੀ?
ਉਹ ਤਰ੍ਹਾਂ 1.5-2 ਲੱਖ ਮੰਗਦੇ ਆ ਇਹੋ ਜਿਹੇ ਵੱਛੀਆਂ ਦਾ।
ਲਓ ਜੀ ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਜੀ, ਵੀਰ ਕਹਿੰਦਾ ਕਿ ਜਿਹੜੇ ਮੰਗਣ ਵਾਲੇ ਆ 1.5-1.5 ਲੱਖ ਵੀ ਮੰਗਦੇ ਇਦਾਂ ਦੀਆਂ ਵੱਛੀਆਂ ਦਾ। ਵੱਛੀ ਦੇ ਵਿੱਚ ਕੋਈ ਸ਼ੱਕ ਨਹੀਂ, ਮੂੰਹੋਂ ਛੇ ਦੰਦ ਆ ਕਰਮ ਵਾਲੀ ਤੇ ਪਲੀ ਜੁੜੀ ਚੰਗੀ ਆ, ਢਿੱਲਾਂ ਢੁੱਲਾਂ ਚੰਗੀਆਂ ਤੇ ਥਣ ਵੀ ਜਿਹੜਾ ਸੋਹਣਾ ਲੱਗਾ ਵੱਟਾਂ ਵਾਲਾ।
ਪਲੀ ਜੁੜੀ ਜੇ ਐ ਵਧੀਆ।
ਤੇ ਵੀਰ ਕਹਿੰਦਾ ਕਿ ਪੂਰੀ 70,000 ਦੀ ਦੇ ਦਾਂਗੇ, ਵਿੱਚੋਂ ਛੋਟ ਛੱਪਾ ਮੌਕੇ ਤੇ ਕਰ ਦਾਂਗੇ। ਤੇ ਆਹ ਝੋਟੀ ਵੀਰ ਜੀ ਕਿੱਦਾਂ ਜੇ?
ਇਹ ਝੋਟੀ ਵੀਰ ਜੀ ਬੱਚਾ ਮਰਿਆ ਜਿਹਦਾ, ਤੇ ਦੁੱਧ ਇਸ ਵੇਲੇ ਕਹਿਣ ਨੂੰ 15 ਕਹੀਏ, ਜਿੰਨਾ ਮਰਜ਼ੀ ਕਹੀ ਜਾਈਏ।
ਅੱਛਾ ਜੀ,
ਇਸ ਵੇਲੇ ਦੁੱਧ 11 ਕਿਲੋ ਪੱਕਾ ਹੋਊਗਾ, ਠੰਡਾ ਕਰਕੇ ਜਿਸ ਤਰ੍ਹਾਂ ਮਰਜ਼ੀ ਵੀ ਚੋਲੇ, ਤਸੱਲੀ ਕਰਕੇ ਆਪਣੀ।
ਹਾਂਜੀ। ਤੇ ਸੂਆ ਕਿੰਨਵਾਂ ਇਹਦਾ?
ਸੂਆ ਦੂਜਾ ਦੇ ਵਿੱਚ ਜੀ।
ਤੇ ਸੂਈ ਨੂੰ ਟਾਈਮ ਕਿੰਨਾ ਕੁ ਹੋ ਗਿਆ ਜੇ?
ਇਹਨੂੰ ਡੇਢ ਕੁ ਮਹੀਨਾ ਹੋ ਗਿਆ, ਮਹੀਨਾ ਡੇਢ ਮਹੀਨਾ ਹੋਇਆ ਜੇ। ਕੋਈ ਮਹੀਨਾ ਬੱਚਾ ਮਰ ਗਿਆ, ਭਾਵੇਂ ਮਹੀਨਾ ਗਿਣ ਲੈ, ਕੋਈ ਡੇਢ ਗਿਣ ਲੈ।
ਅੱਛਾ ਜੀ, ਬੱਚਾ ਮਰ ਗਿਆ।
ਪਹਾੜੇ ਤੇ ਮਿਲਦੀ ਇਸ ਤਰ੍ਹਾਂ ਹੀ, ਪਹਾੜਾ ਪਾ ਕੇ ਥਾਪੀ ਪਾ ਕੇ ਬਹਿ ਥੱਲੇ।
ਠੀਕ ਵੀਰ ਜੀ। ਤੇ ਦੁੱਧ ਮੌਕੇ ਤੇ 11 ਲੀਟਰ?
11 ਲੀਟਰ ਠੰਡਾ ਕਰਕੇ ਹੋਊਗਾ। ਮੇਰਾ ਵੀ ਤਸੱਲੀ ਕਰ ਲੈ, ਦੋ ਟਾਈਮ ਚੋਲੇ, ਤਿੰਨ ਚੋਲੇ, ਸਾਡੇ ਕਿੱਲੇ ਤੇ ਚੋ ਕੇ ਖੜੇ।
ਠੀਕ ਵੀਰ ਜੀ, ਖੋਲੋ ਵੀਰ ਜੀ।
ਕੋਈ ਲਾਮਾ ਲਾਮਾ ਕੋਈ ਨਹੀਂ ਹੈ।
ਲਓ ਜੀ, ਵੀਰ ਕਹਿੰਦਾ ਕਿ ਜਿਹੜਾ ਮਹੀਨਾ ਕੁ ਸੂਈ ਨੂੰ ਹੋਇਆ, ਕੋਈ ਡੇਢ ਮਹੀਨਾ ਹੀ ਭਲਾ ਲਾ ਲੇ, ਤੇ ਦੁੱਧ 11 ਲੀਟਰ ਮੌਕੇ ਤੇ। ਤੇ ਵੀਰ ਕਹਿੰਦਾ ਕਿ ਜਿਹੜਾ ਦਿਖਾਵੇ ਵਾਲਾ ਭਲਾ ਕੋਈ 14 ਲੀਟਰ ਹੀ ਗਿਣੀ ਜਾਵੇ। ਤੇ ਸੂਆ ਦੂਸਰਾ ਦੱਸਿਆ ਜੇ।
14 ਕਿਲੋ ਹਾਂਜੀ ਹਾਂਜੀ, ਲੈ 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 ਲੈ, ਡਰਦੀ ਹੈ, ਕੈਮਰਾ ਹੀ ਕਰਦੀ ਹੈ।
ਤੇ ਕਰ ਸਕਦੇ ਤੁਸੀਂ ਚੈੱਕ। ਬਾਕੀ ਬਾਹਰ ਰੋਡ ਆ ਤੇ ਉਹਦੇ ਕਰਕੇ ਵੀਰ ਰੋਡ ਤੇ ਨਹੀਂ ਖੜਦਾ ਤੇ ਡਰਦੀ ਮਾੜਾ ਜਿਹਾ ਕੈਮਰੇ ਤੋਂ।
ਹਾਂਜੀ,
ਤੇ ਚਵਾਈ ਚੁਈ ਵੀਰ ਜੀ ਇੱਕ ਨੰਬਰ ਜੇ।
ਐ ਪੋਲੀ ਚਵਾਈ ਇੱਕ ਨੰਬਰ ਤੇ ਵੀਰ ਜੀ।
ਲਓ ਜੀ, ਚਵਾਈ ਚੁਈ ਵੀਰ ਕਹਿੰਦਾ ਕਿ ਜਿਹੜੀ ਇੱਕ ਨੰਬਰ।
ਬਾਹਰਲੀ ਗੱਡੀ ਦੇ ਰੋਡ ਦੇ ਕਰਕੇ ਤਾਂ ਡਰਦੀ ਆ।
ਤੇ ਮਿਲਦੀ ਕਿੱਦਾਂ ਹੁਣ ਇਹ?
ਹਾਂ ਇਹ ਪਹਾੜੇ ਤੇ ਮਿਲਦੀ ਜਾ ਕੋ।
ਠੀਕ ਜੀ, ਇੱਧਰ ਨੂੰ ਕਰਦੇ ਮਾੜੀ ਜੀ, ਮੇਰੇ ਤੋਂ ਵੀ ਡਰਦੀ।
ਥਾਂ ਤੁਹਾਨੂੰ ਵਿਖਾ ਲਓ ਵੀਰ ਨੂੰ। ਹਾਂ ਹਾਂ,
ਲਓ ਜੀ, ਚੈੱਕ ਕਰ ਸਕਦੇ ਤੁਸੀਂ, ਆਰਡਰ ਉਡਰ ਬਹੁਤ ਚੰਗਾ ਲੱਗਾ, ਥਣ ਵੀ ਸੋਹਣਾ ਲੱਗਾ, ਚਵਾਈ ਵੀਰ ਕਹਿੰਦਾ ਕਿ ਜਿਹੜੀ ਇੱਕ ਨੰਬਰ ਆ। ਇਹਦਾ ਰੇਟ ਵੀਰ ਜੀ ਕੀ ਕਰ ਦੇਣਾ ਜੀ?
ਇਹਦਾ ਮੁੱਲ 70,000 ਰੁਪਇਆ ਕਰਦੇ ਵੀਰ ਜੀ।
70,000।
ਹਾਂਜੀ।
ਤੇ ਹਾਂ ਨਾ?
ਹਾਂ ਨਾ, 65,000 ਦੀ ਵੀਰ ਜੀ ਛੱਡ ਦਾਂਗੇ, ਮਾਨਤਾਨ ਕਰਾਂਗੇ।
65,000 ਦੀ, ਦੁੱਧ 11 ਲੀਟਰ।
ਹਾਂਜੀ, 11 ਲੀਟਰ ਦੁੱਧ ਜੀ
ਲਓ ਜੀ, 11 ਲੀਟਰ ਵਾਲੀ ਵੀਰ ਕਹਿੰਦਾ ਜਿਹੜੀ 65,000 ਦੀ ਦੇ ਦੇਣੀ ਆ।
65 ਦੀ। ਉਹ ਤਰ੍ਹਾਂ ਤਾਂ ਤੁਹਾਨੂੰ ਪਤਾ 80-90 ਹਜ਼ਾਰ ਦੀ ਇਹ ਬੱਚਾ ਹੁੰਦਾ ਸੀ।
ਤੇ ਬਾਕੀ ਮੌਕੇ ਤੇ ਜਿਹੜਾ ਛੋਟ ਛੱਪਾ ਕਰ ਦੋਗੇ?
ਹਾਂਜੀ, ਮੌਕੇ ਤੇ ਕਰਾਂਗੇ ਮਾਨਤਾਨ ਭੈਣ ਭਰਾ ਦਾ ਜਿਹੜਾ ਹੈ।
ਲਓ ਜੀ, ਵੀਰ ਕਹਿੰਦਾ ਕਿ ਜਿਹੜਾ ਮੌਕੇ ਤੇ ਜਿਹੜਾ ਮਾਨਤਾਨ ਫੁੱਲ ਹੋ ਜਾਊਗਾ।
ਹਾਂਜੀ,
ਫੋਨ ਲਾਓ, ਵੀਰ ਨਾਲ ਗੱਲ ਕਰੋ, ਝੋਟੀ 'ਚ ਕੋਈ ਕਮੀ ਨਹੀਂ ਹੈਗੀ, ਬਸ ਇੱਕ ਬੱਚਾ ਹੀ ਮਰਿਆ। 11 ਲੀਟਰ ਜਿਹੜਾ ਵੀਰ ਕਹਿੰਦਾ ਕਿ ਦੁੱਧ ਆ ਇਹਦੇ ਕੋਲ। ਤੇ ਆਹ ਤੀਜੇ ਨੰਬਰ ਤੇ ਕਿੱਦਾਂ ਜੀ ਵੀਰ ਜੀ?
ਇਹ ਤੀਜੇ ਨੰਬਰ ਗਾਂ ਸੂਈ ਜੇ, ਕੋਈ ਇਹਨੂੰ ਵੀਰ ਮਹੀਨੇ ਦੀ ਗਿਣ ਲੇ ਭਾਵੇਂ ਡੇਢ ਦੀ ਗਿਣ ਲੇ, ਦੁੱਧ ਇੱਥੇ ਤੇ 16 ਕਿਲੋ ਹੋਊਗਾ ਉਤਰਾ ਵੀਰ ਜੀ, ਤੇ 14 ਕਿਲੋ ਮਤਲਬ ਠੰਡਾ ਕਰਕੇ ਜਿਸ ਤਰ੍ਹਾਂ ਮਰਜ਼ੀ ਕੋਈ ਆਪਣੇ ਵੀਰ ਤਸੱਲੀ ਮਾਰ ਲੇ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਲਓ ਜੀ, ਵੀਰ ਕਹਿੰਦਾ ਕਿ ਦੁੱਧ ਜਿਹੜਾ 16 ਲੀਟਰ ਹੀ ਹੋਊਗਾ, 14 ਲੀਟਰ ਦੀ ਫੁੱਲ ਗਰੰਟੀ ਦੇ ਦਿਆਂਗੇ।
ਹਾਂ ਹਾਂ, ਐ ਆਹੋ, ਜਿਸ ਤਰ੍ਹਾਂ ਪਹਾੜੇ ਤੇ ਮਿਲਦੀ ਆ, ਆਖੋ ਠੰਡੀ ਠੰਡੀ ਬੜੀ ਏ ਪਹਾੜੇ।
ਤੇ ਮਿਲਦੀ ਇਹ ਵੀ ਪਹਾੜੇ ਤੇ ਹੀ। ਲਓ ਜੀ, ਠੰਡੀ ਧੀਰੀ ਆ, ਕਰਮ ਵਾਲੀ, ਸੀਲੀਆਂ ਸੂਲੀਆਂ ਚੰਗੀਆਂ।
ਹਾਂ, ਖੋਲ ਦੇ ਸੂਆ ਤੀਜਾ ਦੇ ਵੀਰ ਜੀ, ਮੈਂ ਐਵੇਂ ਕਹੀ ਜਾਵਾਂ ਪਹਿਲਾਂ ਨੇ ਦੂਜਾ।
ਸੂਆ ਇਹਦਾ ਗਿਣਵਾ ਜੇ? ਸੂਆ ਤੀਸਰਾ। ਖੋਲੋ ਵੀਰ ਜੀ, ਖੋਲੋ। ਸੂਆ ਤੀਸਰਾ ਤੇ ਬੱਚਾ ਇਹਦਾ ਵੀ ਮਰ ਗਿਆ।
ਹਾਂ
ਵੀਰ ਕਹਿੰਦਾ ਕੋਈ ਮਹੀਨਾ ਲਾ ਲੇ, ਕੋਈ ਡੇਢ ਮਹੀਨਾ ਲਾ ਲੇ, ਤੇ ਦੁੱਧ ਜਿਹੜੀ 14 ਲੀਟਰ ਦੀ ਫੁੱਲ ਗਰੰਟੀ ਦੇ ਦਿਆਂਗੇ, ਹੋਊਗਾ 16 ਲੀਟਰ ਹੀ।
ਹਾਂ, ਡੇਢ ਮਿੰਟ ਲਾ ਲੇ। ਹਾਂ,
ਤੇ ਚਵਾਈ ਚ ਵੀ ਵੀਰ ਕਹਿੰਦਾ ਕਿ ਇੱਕ ਨੰਬਰ ਆ, ਬਾਕੀ ਠੰਡੀ ਸੀਲ ਆ, ਪਹਾੜਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ। ਕੋਈ ਵੰਗਾ ਵੁੰਗਾ ਵੀਰ ਜੀ?
ਮੈਂ ਕਿਹਾ ਮਾੜਾ ਜਿਹਾ ਪਾਉਣਾ ਪਾ ਲਓ, ਨਹੀਂ ਪਾਉਣਾ ਤਾਂ ਵੀ ਗੱਲ ਕੋਈ ਨਹੀਂ, ਪਰ ਮਾੜਾ ਜਿਹਾ ਪਾ ਲਈਦਾ ਆਹੋ, ਉਸ ਤਰ੍ਹਾਂ ਗੱਲ ਕੋਈ ਨਹੀਂ ਆ, ਪਰ ਪਾਉਣਾ ਪਾ ਲਓ ਨਹੀਂ ਆਖੋ, ਉਸ ਤਰ੍ਹਾਂ ਨਹੀਂ ਕੋਈ ਚੱਕਰ ਹੈਗਾ।
ਠੀਕ। ਅੱਛਾ, ਲਓ ਜੀ, ਵੀਰ ਕਹਿੰਦਾ ਕਿ ਆਪਣੀ ਸੇਫਟੀ ਵਾਸਤੇ ਜੇ ਤੁਸੀਂ ਵੰਗਾ ਲਾਉਣਾ ਤੇ ਲਾ ਵੀ ਸਕਦੇ, ਕੁਝ ਨਹੀਂ ਕਹਿੰਦੀ ਕਰਮ ਵਾਲੀ।
ਹਾਂ, ਲਾ ਵੀ ਸਕਦੇ। ਹਾਂ,
ਦੁੱਧ 14 ਲੀਟਰ ਆ, ਮਿਲਦੀ ਪਹਾੜੇ ਤੇ ਹੀ ਆ। ਤੇ ਲਓ ਦੰਦ ਦੁੰਦ ਵੀ ਦਿਖਾ ਦਈਏ।
ਐ ਵੇਖੋ ਦੰਦ ਦੁੰਦ ਐ ਵਧੀਆ ਗੱਲ ਨਹੀਂ ਆਖੋ, ਉਹ ਤਾਂ ਸੂਆ ਤੀਜਾ ਵੇਖੋ।
ਸੂਆ ਤੀਸਰਾ ਜੇ। ਲਓ ਜੀ, ਦੰਦ ਦੁੰਦ ਜਿਹੜੇ ਕਾਇਮ ਆ।
ਹਾਂਜੀ। ਹਾਂ,
ਤੇ ਇਹਦਾ ਰੇਟ ਵੀਰ ਜੀ ਕੀ ਕਰ ਦੇਣਾ ਜੇ?
ਇਹ 40,000 ਦੇ ਦੇ ਦੀ ਜੀ।
40,000 ਦੇ ਕਰ ਦਈਏ, ਮਾਨਤਾਨ ਖੁੱਲਾ ਹੀ ਕਰ ਦਈਏ।
ਇਹ ਤਾਂ ਜਿੰਨਾ ਤੁਸੀਂ ਕਹੇ ਕਰ ਦਿੰਦੇ ਆ।
ਪਤਾ ਕੀ, ਬੱਚਾ ਬੁੱਚਾ ਮਰ ਗਿਆ ਹੈ, ਚਲੋ ਦੁੱਧ ਤੇ ਹੈਗਾ 14 ਲੀਟਰ।
ਹਾਂਜੀ, ਬੱਚਾ, ਆਹੋ ਜੀ, ਬੱਚਾ ਤੇ ਚਲੋ ਮਰ ਗਿਆ ਜੀ।
ਕਰ ਦੋ, ਬਿਲਕੁਲ ਜਾਇਜ਼ ਕਰ ਦੋ, ਹਾਂ ਨਾ ਹੀ।
35,000 ਦੀ ਦੇ ਦੇ।
35 ਦੀ ਛੱਡ ਦਈਏ ਥੋੜਾ ਬਹੁਤਾ ਹੋਰ,
ਆਹੋ। ਚਲੋ ਕਰਦਾ ਮੰਨ ਜਾਂਦੇ ਉਹਨਾਂ, ਤੁਸੀਂ ਕਹੋ, ਤੁਸੀਂ ਦੱਸ ਦਿਓ ਕਿੰਨੇ ਦੇ ਦੇਗੇ।
2000 ਹੋਰ ਛੱਡ ਦਈਏ, 33,000 ਦੀ।
ਚਲੋ ਛੱਡ ਦਾਂਗੇ 33,000 ਦੇ ਦਾਂਗੇ। ਹੋਰ ਮਾਨਤਾ ਕਰਦਾ ਭੈਣ ਭਰਾ ਆਊਗਾ, ਫੋਨ ਲਾਵੇ ਕੋਈ।
ਲਓ ਜੀ, ਤੇ ਠੀਕ ਜੀ। ਲਓ ਜੀ, 33,000 ਦੇ ਵਿੱਚ ਵੀਰ ਕਹਿੰਦਾ ਕਿ ਜਿਹੜੀ।
ਹਾਂ, ਤੇ ਮੇਰਾ ਵੀਰ ਆਪਣੀ ਤਸੱਲੀ ਕਰਕੇ ਸੂਇਆ ਡੰਗਰ ਚੋ ਕੇ ਖੜੇ, ਤੇ ਜਿਹੜਾ ਸੂਣ ਵਾਲਾ ਆਪਣਾ ਪਾਸ ਕਰਕੇ ਖੜੇ, ਸਾਡੀ ਗਰੰਟੀ ਸਾਡੇ ਕਿੱਲੇ ਤੱਕ ਰਹੀ ਆ।
ਹਾਂਜੀ,
ਮੇਰਾ ਵੀਰ ਗੁੱਸਾ ਨਾ ਕੋਈ ਕਰੇ, ਪਤਾ ਕੀ ਆ, ਮੁੜ ਕੇ ਕੋਈ ਉਲਾਂਭਾ ਦੇ ਵੀ ਇਹ ਇਸ ਤਰ੍ਹਾਂ ਉਤਰਾ ਵਾ, ਆਪਣੀ ਤਸੱਲੀ ਕਰੇ, ਦੋ ਟਾਈਮ ਚੋਲੇ, ਤਿੰਨ ਚੋਲੇ।
ਠੀਕ, ਹਾਂਜੀ, ਠੀਕ ਵੀਰ ਜੀ।
ਹਾਂ,
ਲਓ ਜੀ, ਵੀਰ ਕਹਿੰਦਾ ਕਿ ਜਿਹੜੀ ਸਾਡੀ ਗਰੰਟੀ ਸਾਡੇ ਕਿੱਲੇ ਤੱਕ ਹੋਊਗੀ, ਸਾਡੀ ਸਾਂਭ ਦੇ ਵਿੱਚ ਤੁਹਾਡੀ ਸਾਂਭ ਦੇ ਵਿੱਚ ਵੀ ਫਰਕ ਪੈ ਸਕਦਾ ਹੈ।
ਕੋਈ ਡੰਗਰ ਜਾ ਕੇ ਢਿੱਲਾ ਮੱਠਾ ਹੋ ਜਾਏ, ਮੁੜ ਕੇ ਕਹਿੰਦੇ ਜੀ ਇਹ ਦੁੱਧ ਇੰਨਾ ਨਿਕਲਿਆ, ਓਨਾ ਨਿਕਲਿਆ।
ਤੇ ਵੀਰ ਕਹਿੰਦਾ ਕਿ ਜਿਹਨੇ ਮੇਰੇ ਕਿੱਲੇ ਤੇ ਚੋਣੀਆਂ, ਭਲਾ ਤਿੰਨ ਟਾਈਮ ਚੋਂਦੇ ਰਹੋ, ਜਿੰਨਾ ਦੁੱਧ ਦੱਸਿਆ ਓਨਾ ਦੁੱਧ ਨਿਕਲੂਗਾ। ਤੇ ਜਿਹੜੀ ਗੱਭਣ ਦੱਸੀ ਆ, ਉਹ ਗੱਭਣ 10 ਦਿਨ ਖੜਦੀ ਜੇ। ਆ ਜਿਹੜੀ ਵਹਿੜ ਆ ਵੀਰ ਦੇ ਕੋਲ, ਤੇ ਇਹ 10 ਦਿਨ ਹੀ ਇਹਦੇ ਬਾਕੀ, ਬਾਕੀ ਇੱਕ ਦੋ ਦਿਨ ਉੱਤੇ ਲੈ ਜੇ ਪਹਿਲਾਂ ਸੂਪੇ, ਉਹਦਾ ਕੁਝ ਕਹਿ ਨਹੀਂ ਸਕਦੇ। ਤੇ ਹੋਰ ਕੋਈ ਬੇਨਤੀ ਵੀਰ ਜੀ ਕਰਨੀ ਹੋਵੇ?
ਵਾਹ ਵੀਰ ਜੀ, ਇੰਨਾ ਹੀ ਧੰਨਵਾਦ ਹੈ।
ਠੀਕ ਵੀਰ ਜੀ, ਸਤਿ ਸ੍ਰੀ ਅਕਾਲ।
ਠੀਕ ਜੀ।